ਸਰੀਰ ਦੀ ਸਫਾਈ ਕਰਾਉਣ ਦੇ ਨਾਲ, ਬੋਡੀ ਸਰਵਿਸ ਦੇ ਨਾਲ। ਔਰ ਤੁਹਾਨੂੰ ਬਹੁਤ ਅਸੀਂ ਪਰਿਵਾਰਾਂ ਨੂੰ ਮਿਲਾ ਚੁੱਕੇ ਹਾਂ ਔਰ ਬਹੁਤ ਪਰਿਵਾਰ ਕੈਮਰੇ ਦੇ ਸਾਹਮਣੇ ਆਉਣ ਤੋਂ ਵੀ ਡਰਦੇ ਨੇ, ਸੋਚਦੇ ਨੇ ਕਦੇ ਅਸੀਂ ਬੋਲੇ ਨਹੀਂ, ਕਿਵੇਂ ਬੋਲੀਏ, ਹੈ ਨਾ। ਤਾਂ ਕਈ ਪਰਿਵਾਰ ਹੌਸਲਾ ਕਰਕੇ ਆਉਂਦੇ ਨੇ ਵੀ ਬਿਲਕੁਲ ਜੇ ਸਾਡੇ ਬੋਲਣ ਨਾਲ ਕਿਸੇ ਦਾ ਪਰਿਵਾਰ ਦਾ ਪਰਿਵਾਰ ਦੀ ਜ਼ਿੰਦਗੀ ਬਦਲ ਸਕਦੀ ਹੈ ਤਾਂ ਅਸੀਂ ਜ਼ਰੂਰ ਇੰਨਾ ਕਰ ਸਕਦੇ ਹਾਂ। ਕੋਈ ਮੋਟੀਵੇਟ ਕਰਨਾ ਪੈਂਦਾ, ਤਿਆਰ ਕਰਨਾ ਪੈਂਦਾ ਬੋਲਣ ਵਾਸਤੇ। ਤਾਂ ਅੱਜ ਵੀ ਮੈਂ ਤੁਹਾਨੂੰ ਉਸ ਪਰਿਵਾਰ ਨੂੰ ਮਿਲਾਊਂਗਾ ਜਿਹੜੇ ਪੰਦਰਾਂ ਸੋਲਾਂ ਸਾਲਾਂ ਤੋਂ ਬਹੁਤ ਦਵਾਈਆਂ ਖਾ ਰਹੇ ਸੀ ਔਰ ਤੁਸੀਂ ਉਹਨਾਂ ਦੀ ਜ਼ੁਬਾਨੀ ਸੁਣੋਗੇ ਕੀ ਕੀ ਪ੍ਰੋਬਲਮਾਂ ਸੀ। ਧਿਆਨ ਨਾਲ ਇਹ ਵੀਡੀਓ ਆਪਾਂ ਸੁਣਨੀ ਆ ਤਾਂ ਕਿ ਜੇ ਤੁਹਾਨੂੰ ਪ੍ਰੋਬਲਮ ਨਹੀਂ ਹੈਗੀ, ਇਸ ਤਰ੍ਹਾਂ ਦੀ ਪ੍ਰੋਬਲਮ ਕਿਸੇ ਪਰਿਵਾਰ ਨੂੰ ਆ, ਉਹਨੂੰ ਵੀਡੀਓ ਤੁਸੀਂ ਇਹ ਭੇਜ ਸਕਦੇ ਹੋ, ਹੈ ਨਾ, ਕਿਸੇ ਦਾ ਫਾਇਦਾ ਕਰ ਸਕਦੇ ਹੋ। ਸਭ ਤੋਂ ਪਹਿਲਾਂ ਜਤਿੰਦਰ ਜੀ, welcome ਆ ਭੈਣ
ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ
ਜੀ ਤੁਹਾਡਾ।
ਸਰ ਜੀ।
ਅਕਾਲ।
ਔਰ ਕਿਹੜੀ ਜਗ੍ਹਾ ਤੋਂ ਆ, ਕੀ ਨਾਮ ਆ ਔਰ ਕੀ ਕੰਮ ਕਰਦੇ ਆ ਆਪਾਂ, ਥੋੜ੍ਹਾ ਜਿਹਾ ਇਹ ਚੀਜ਼ ਦੱਸੋ ਪਹਿਲਾਂ।
ਸਰ ਜੀ, ਮੈਂ ਤਾਂ ਜੀ ਮੈਰਿਜ ਬਿਊਰੋ ਦਾ ਕੰਮ ਕਰ ਰਿਹਾ ਜੀ।
ਮੈਰਿਜ ਬਿਊਰੋ ਦਾ ਕੰਮ ਕਰਦੇ ਹੋ?
ਹਾਂਜੀ, ਅਤੇ ਕਾਫੀ ਟਾਈਮ ਹੋ ਗਿਆ ਜੀ ਅਤੇ ਖੇਤੀ ਤਾਂ ਮੇਰੀ ਠੇਕੇ 'ਤੇ ਹੈ ਜੀ ਅਤੇ ਸ਼੍ਰੀ ਮੁਕਤਸਰ ਸਾਹਿਬ ਦੇ ਰਹਿਣ ਵਾਲੇ ਜੀ, ਪਿੰਡ ਸਾਡਾ ਮਹਾਬੱਦਰ ਹੈ ਜੀ।
ਓਕੇ ਓਕੇ ਓਕੇ, ਅੱਛਾ, ਮਹਾਬੱਦਰ, ਓਕੇ ਜੀ,
ਹਾਂਜੀ, ਅਤੇ ਇਹਨਾਂ ਨੂੰ ਮਿਸਿਜ ਨੂੰ ਦਿੱਕਤਾਂ ਆਈਆਂ ਸੀਗੀਆਂ ਜੀ, ਪੰਦਰਾਂ ਕੁ ਸਾਲ ਪਹਿਲਾਂ ਦਿੱਕਤਾਂ ਸੀਗੀਆਂ ਜੀ।
ਓਕੇ। ਭੈਣ ਜੀ ਦੱਸ ਸਕਦੇ ਹੋ ਤੁਸੀਂ ਆਪ ਕੀ ਕੀ
ਹਾਂਜੀ,
ਹਾਂਜੀ, ਮੈਨ
ਪ੍ਰੋਬਲਮਾਂ ਸੀ, ਕਿੱਥੋਂ, ਆਰਾਮ ਨਾਲ ਦੱਸੋ ਖੋਲ੍ਹ ਕੇ ਪੂਰੀ।
ਖੁੱਲ੍ਹ ਗਏ। ਹਾਂਜੀ,
ਮੈਨੂੰ ਦੋ ਹਜ਼ਾਰ ਅੱਠ ਤੋਂ ਬੀ ਪੀ ਦੀ ਪ੍ਰੋਬਲਮ ਸੀ। ਪਹਿਲਾਂ ਬੀ ਪੀ ਘੱਟਦਾ ਸੀ, ਬਾਅਦ 'ਚ ਵਧਣ ਲੱਗ ਗਿਆ ਅਤੇ ਬਾਅਦ 'ਚ ਫਿਰ ਮੈਡੀਸਨ ਖਾ ਖਾ ਕੇ ਅਤੇ ਵੀ ਪੇਟ 'ਚ ਇਨਫੈਕਸ਼ਨ ਹੋ ਗਈ, ਤੇਜ਼ਾਬ ਬਾਹਲਾ ਬਣਨ ਲੱਗ ਗਿਆ, ਉਹ ਸਿਰ ਨੂੰ ਚੜ੍ਹ ਜਾਣਾ, ਛਾਲੀ ਆ ਜਾਣਾ, ਬਹੁਤ ਬੁਰਾ ਹਾਲ ਸੀਗਾ ਜੀ।
ਠੀਕ ਹੈ ਜੀ।
ਅਤੇ ਬਾਅਦ 'ਚ ਮੈਡੀਸਨ ਤੋਂ ਵੀ ਅਲਰਜੀ ਹੋਣ ਲੱਗ ਗਈ, ਮੈਡੀਸਨ ਖਾ ਖਾ ਕੇ ਮੈਡੀਸਨ ਤੋਂ ਲਾ
ਮਤਲਬ ਇੰਨੀਆਂ ਕੁ ਮੈਡੀਸਨ ਤੁਸੀਂ ਅਲੱਗ-ਅਲੱਗ ਡਾਕਟਰਾਂ ਕੋਲੇ ਗਏ, ਖਾ ਖਾ ਕੇ ਅਲਰਜੀ ਹੋਣ ਲੱਗ ਗਈ ਤੁਹਾਨੂੰ।
ਹਾਂਜੀ ਹਾਂਜੀ, ਸਾਡਾ ਤੀਜੇ ਦਿਨ ਡਾਕਟਰ ਦੇ ਜਾਣਾ ਜ਼ਰੂਰੀ ਸੀਗਾ ਜੀ।
ਓਕੇ ਜੀ,
ਮੀਂਹ ਆਉਣਾ, ਹਨੇਰੀ ਆਉਣਾ, ਅਸੀਂ ਡੇਲੀ ਜਾਣਾ ਸੀ। ਫਿਰ ਡਾਕਟਰ ਨੇ ਕਿਹਾ ਵੀ ਮੈਂ ਇਹਨੂੰ ਦਵਾਈ ਕਿਹੜੀ ਦੇਵਾਂ ਹੁਣ, ਵੀ ਮੈਂ ਦਵਾਈ ਨਹੀਂ ਦੇ ਸਕਦਾ।
ਅੱਛਾ, ਓਕੇ,
ਪਹਿਲਾਂ ਉਹਨੇ ਗਿਆਰਾਂ ਟੀਕੇ ਦੱਸੇ ਸੀਗੇ ਅਲਰਜੀ ਤੋਂ, ਗਿਆਰਾਂ ਟੀਕੇ ਲਵਾਏ, ਮੋਢੇ 'ਚ ਲੱਗਦੇ ਸੀ, ਸੌ ਰੁਪਈਆ ਲਵਾਈ ਸੀ, ਸੌ ਰੁਪਈਆ ਦਾ ਟੀਕਾ, ਉਹਦੇ ਨਾਲ ਵੀ ਕੋਈ ਫਰਕ ਨਹੀਂ ਪਿਆ ਅਲਰਜੀ ਤੋਂ।
ਅੱਛਾ ਜੀ, ਅੱਛਾ,
ਅਤੇ ਉਸ ਤੋਂ ਬਾਅਦ ਫਿਰ ਵੀ ਪੇਟ 'ਚ ਇਨਫੈਕਸ਼ਨ ਬਹੁਤ ਜ਼ਿਆਦਾ ਹੋ ਗਈ, ਪਾਣੀ ਨਹੀਂ ਪਚਦਾ ਸੀਗਾ ਅਤੇ ਵੀ ਉਹਨੇ ਕਹਿਣਾ, ਉਹਨੇ ਜਵਾਬ ਦੇ ਦਿੱਤਾ ਡਾਕਟਰ ਨੇ ਸਾਨੂੰ ਵੀ, ਕਹਿੰਦਾ ਵੀ ਮੈਂ ਨਹੀਂ ਕੁਛ ਕਰ ਸਕਦਾ, ਵੀ ਇਹਨੂੰ ਕਿਸੇ ਹੋਰ ਡਾਕਟਰ ਨੂੰ ਦਿਖਾ ਲਓ।
ਓਕੇ, ਠੀਕ ਹੈ,
ਬਾਅਦ 'ਚ ਅਸੀਂ ਦੇਸ਼ 'ਚ ਗਏ। ਪਹਿਲਾਂ ਅਸੀਂ ਇੱਕ ਹੋਰ ਡਾਕਟਰ ਨੂੰ ਦਿਖਾਇਆ ਵੀ ਪੇਟ 'ਚ ਦਰਦ ਬਹੁਤ ਹੁੰਦਾ, ਉਹ ਵੀ ਉਹਨੇ ਬੋਤਲ ਲਾਈ ਅਤੇ ਬੋਤਲ ਰਿਐਕਸ਼ਨ ਕਰ ਗਈ।
ਠੀਕ ਹੈ,
ਤਿੰਨ ਵਾਰ ਪਹਿਲਾਂ ਰਿਐਕਸ਼ਨ ਕਰ ਗਈ ਸੀ ਅਤੇ ਚੌਥੀ ਵਾਰ ਫੇਰ ਰਿਐਕਸ਼ਨ ਕਰ ਗਈ।
ਅੱਛਾ,
ਜਦੋਂ ਚੌਥੀ ਵਾਰ ਰਿਐਕਸ਼ਨ ਕੀਤੀ ਬੋਤਲ, ਉਦੋਂ ਵੀਹ ਬੀ ਪੀ ਰਹਿ ਗਿਆ ਸੀ, ਆਨੇ ਖੜ੍ਹ ਗਏ ਸੀ, ਚਾਂਸ ਹੈ ਨਹੀਂ ਸੀ ਬਚਣ ਦੇ।
ਓਕੇ, ਅੱਛਾ ਜੀ, ਓਕੇ।
ਫਿਰ ਸੁਬਾਹ ਅਸੀਂ ਪੰਜ ਵਜੇ ਦੇਸ਼ 'ਚ ਗਏ। ਦੇਸ਼ ਵਾਲੇ ਨੇ ਮੈਨੂੰ ਟੈਨਸ਼ਨ ਦੀ ਦਵਾਈ ਦੇ ਦਿੱਤੀ, ਕਹਿੰਦਾ ਟੈਨਸ਼ਨ ਦੀ ਪ੍ਰੋ ਹਾਂਜੀ, ਫਿਰ ਅਸੀਂ ਰਿਸ਼ਤੇਦਾਰੀ 'ਚ ਜਾ ਵੜੇ, ਦੋ ਮਹੀਨੇ ਰਿਸ਼ਤੇਦਾਰੀ 'ਚ ਰਹੇ, ਉੱਥੇ ਵੀ ਬੋਤਲਾਂ ਲ- ਲੱਗਦੀਆਂ ਰਹੀਆਂ।
ਉਹਨਾਂ ਨੇ ਕਿਹਾ ਵੀ ਟੈਨਸ਼ਨ ਦੀ ਪ੍ਰੋਬਲਮ ਹੈ ਤੁਹਾਨੂੰ। ਮਤਲਬ ਉੱਥੋਂ ਨੇੜੇ ਵਗ ਗਏ, ਦਵਾਈ ਚੱਲਦੀ ਰਹੀ ਹਸਪੀਟਲ ਨੇੜੇ ਹੋਣ ਕਰਕੇ।
ਹਾਂਜੀ। ਨਹੀਂ, ਪਿੰਡੋਂ ਡਾਕਟਰ ਤੋਂ।
ਨਹੀਂ ਜੀ, ਉਹ ਦਵਾਈ ਦਸ ਦਿਨ ਦੀ ਦਿੱਤੀ ਸੀ ਜੀ।
ਅੱਛਾ,
ਉਹ ਦਸ ਦਿਨ ਦੀ ਦਿੱਤੀ ਸੀ ਦਵਾਈ, ਬਾਅਦ 'ਚ ਪਿੰਡੋਂ ਵੀ ਬੋਤਲਾਂ ਲਵਾਉਂਦੇ ਰਹੇ, ਬੀ ਪੀ ਬਹੁਤ ਡਾਊਨ ਰਹਿਣ ਲੱਗ ਗਿਆ ਸੀਗਾ ਜੀ।
ਠੀਕ ਹੈ।
ਫਿਰ ਅਸੀਂ ਦੋ ਮਹੀਨੇ ਬਾਅਦ ਘਰ ਆਏ ਆਪਦੇ, ਅਤੇ ਉੱਥੇ ਵੀ ਸਾਨੂੰ ਬਾਅਦ 'ਚ ਫੇਰ ਵੀ ਉਹੀ ਹਾਲ ਫੇਰ।
ਅੱਛਾ ਜੀ, ਓਕੇ
ਅਤੇ ਬਾਅਦ 'ਚ ਵੀ ਅਸ ਅਸੀਂ ਵੀਡੀਓ ਵੇਖੀ ਸਰਵਿਸ ਪੈਕ ਦੀ, ਅਤੇ ਉਹ ਅਸੀਂ ਵੇਖ ਕੇ ਅਤੇ ਉਦੋਂ ਹੀ ਫੋਨ ਕਰਤਾ ਵੀ ਸਾਨੂੰ ਦੇ ਕੇ ਜਾਓ, ਵੀ ਸਾਨੂੰ ਵੀ ਕਿੱਥੇ ਲਿਆਉਣਾ ਪਊਗਾ ਮਰੀਜ਼।
ਓਕੇ,
ਉਹ ਕਹਿੰਦੇ ਵੀ ਨਹੀਂ, ਮਰੀਜ਼ ਨਹੀਂ ਲਿਆਉਣਾ ਪੈਂਦਾ, ਵੀ ਤੁਸੀਂ ਲੈ ਜਾਓ, ਵੀ ਇਸ ਟਾਈਮ ਤੁਹਾਨੂੰ ਵੀ ਬੰਦਾ ਆ ਕੇ ਦੇ ਜੂਗਾ ਦਵਾਈ।
ਅੱਛਾ, ਓਕੇ, ਅੱਛਾ।
ਇਹ ਕਹਿੰਦੇ ਵੀ ਪੈ ਕੋਈ ਨਹੀਂ, ਮੈਂ ਜਿਸ ਜਿਸ ਟਾਈਮ ਮਰਜ਼ੀ ਭੇਜ ਦਿਓ ਅਤੇ ਮੈਂ ਲੈ ਲੂੰਗਾ। ਅਤੇ ਅਸੀਂ ਉਸ ਤੋਂ ਬਾਅਦ ਤਿੰਨ ਸਾਲ ਹੋ ਗਏ ਵਰਤੇ ਨੂੰ।
ਮਤਲਬ ਜਦੋਂ ਤੁਸੀਂ ਸਰਵਿਸ ਪੈਕ ਦੀ ਵੀਡੀਓ ਦੇਖੀ, ਮਤਲਬ ਤੁਹਾਡੀ ਇੱਕ ਤਰ੍ਹਾਂ ਦੀ ਮਜਬੂਰੀ ਸੀ ਵੀ
ਹਾਂਜੀ। ਸਾਨੂੰ ਤਾਂ
ਹਾਂਜੀ ਹਾਂਜੀ।
ਤੁਸੀਂ ਦੇਖਿਆ ਸਾਰੇ ਰਸਤੇ ਬੰਦ ਹੋ ਗਏ, ਵੀ
ਐਂ ਸੀਗਾ। ਹਾਂਜੀ।
ਸਾਡੇ ਕੋਲ ਰਸਤਾ ਹੈ ਨਹੀਂ ਸੀਗਾ ਜੀ, ਸਾਨੂੰ ਆਏ
ਹੱਲ ਹੀ ਕੋਈ ਨਹੀਂ। ਨਹੀਂ,
ਸਾਨੂੰ
ਸੀਗਾ ਜੀ।
ਜਿਵੇਂ ਕੋਈ ਮਰਜ਼ੀ ਦਵਾਈ ਲੈਂਦੇ ਅੰਗਰੇਜ਼ੀ ਤੁਸੀਂ,
ਹਾਂਜੀ ਹਾਂਜੀ।
ਹਾਂਜੀ।
ਉਹ ਸਾਰੀ ਰਿਐਕਸ਼ਨ ਕਰ ਜਾਂਦੀ ਸੀ ਤੁਹਾਨੂੰ।
ਸਾਰੀ
ਹਾਂਜੀ।
ਫਿਰ ਡਾਕਟਰ ਡਾਕਟਰਾਂ ਵਾਸਤੇ ਵੀ ਸਮੱਸਿਆ ਸੀ ਇਹ ਚੀਜ਼ ਦੀ ਤਾਂ।
ਹਾਂਜੀ।
ਉਹ ਵੀ ਸੀ ਨਾ ਜੀ, ਸਾਨੂੰ ਵੀ ਪਤਾ ਬਾਹਰ ਜਾਂਦੇ ਸੀ ਨਾ ਕਿਤੇ ਅਸੀਂ ਰਿਸ਼ਤੇਦਾਰੀ 'ਚ, ਸਾਨੂੰ
ਇੱਕ ਮੇਰੀ ਆ ਬਾਂਹ ਵੀ ਸਰਦੀ 'ਚ ਆ ਕੇ ਇੰਨੀ ਵੀ ਸਾਰੀ ਰਾਤ ਨਹੀਂ ਮੈਂ ਸੌ ਸਕਦੀ ਸੀ, ਬਹੁਤ ਚਪਕ ਪੈਂਦੀ ਸੀਗੀ।
ਇੱਕ ਫੈਟ ਕੀ ਕੀ ਪ੍ਰੋਬਲਮਾਂ ਸੀ? ਜਿਵੇਂ ਤੁਹਾਡਾ ਬੀ ਪੀ ਲੋ ਹੋ ਗਿਆ ਇੱਕ ਤਾਂ,
ਵੇਟ ਘੱਟ ਸੀ,
ਹਾਂਜੀ, ਫਿਰ ਵਧਣ ਲੱਗ।
ਫਿਰ ਵਧਣ ਲੱਗ ਗਿਆ।
ਹਾਂਜੀ।
ਉਸ ਤੋਂ ਬਾਅਦ ਦੂਸਰਾ ਆ ਗਿਆ ਤੁਹਾਡਾ ਦਵਾਈ ਰਿਐਕਸ਼ਨ ਕਰਨ ਲੱਗ ਗਈ।
ਲੀਵਰ ਫ ਹਾਂਜੀ। ਉਹਦੇ ਬ ਹਾਂਜੀ, ਪਾਣੀ ਵੀ।
ਤੀਜਾ ਪਚਦਾ ਕੁਛ ਨਹੀਂ ਸੀ, ਮਤਲਬ ਪਾਣੀ ਪੀਣ ਤੋਂ ਬਾਅਦ ਵੀ ਉਲਟੀ ਆ ਜਾਂਦੀ ਸੀ।
ਹਾਂਜੀ।
ਲੜਨ ਲੱਗ ਜਾਂਦਾ ਸੀ, ਪਾਣੀ ਲੜਦਾ ਜ਼ਖਮ ਹੋ ਗਿਆ ਸੀ, ਲੀਵਰ ਫੈਟੀ ਹੋ ਗਿਆ ਸੀ,
ਅੱਛਾ, ਅੰਦਰ ਜ਼ਖਮ ਹੋ ਗਏ ਸੀ।
ਹਾਂਜੀ।
ਓਕੇ, ਲੀਵਰ ਫੈਟੀ ਹੋ ਗਿਆ ਸੀ,
ਲੀਵਰ ਫੈਟੀ ਹੋ ਗਿਆ ਸੀ ਜ਼ਿਆਦਾ।
ਹਾਂਜੀ।
ਠੀਕ ਹੈ ਜੀ। ਤੇ ਵੀਕਨੈਸ ਆ ਗਈ ਸੀ।
ਹਾਂਜੀ
ਵੀਕਨੈਸ ਕਿੰਨੀ ਕੁ ਆ ਗਈ ਸੀ ਬਾਈ?
ਹਾਂਜੀ, ਉੱਠਿਆ ਨਹੀਂ ਜਾਂ ਉੱਠਿਆ ਹੀ ਨਹੀਂ ਜਾਂਦਾ, ਸਾਰੀ ਦਿਹਾੜੀ ਲੇਟੇ ਰਹਿੰਦੇ।
ਫਿਰ ਘਰ ਦੇ ਕੰਮ ਕੁੰਮ ਤੁਸੀਂ ਕਰਦੇ?
ਕੰਮ 'ਤੇ ਲਾਈ ਵੀ ਸੀਗੀ, ਸਾਡੇ ਕੰਮ
ਅੱਛਾ,
ਹਾਂਜੀ
ਮੈਥੋਂ ਹੁੰਦਾ ਨਹੀਂ ਸੀਗਾ।
ਮਤਲਬ ਤੁਹਾਡੀ ਤੁਸੀਂ ਟਰੀਟਮੈਂਟ ਕਰਾ ਰਹੀ, ਸਰੀਰ ਨੂੰ ਸੈੱਟ ਕਰ ਰਹੇ ਸੀ, ਕੰਮ ਤੇ ਲਾਈ ਹੋਈ ਸੀ।
ਹਾਂਜੀ।
ਹਾਂਜੀ
ਕਿੰਨੇ ਸਾਲਾਂ ਤੋਂ?
ਉਹਨੂੰ ਹੋ ਗਏ ਸੀ ਸਾਲ ਡੇਢ ਸਾਲ ਤੋਂ ਲਾਈ ਵੀ ਸੀ।
ਡੇਢ ਸਾਲ ਤੋਂ। ਮਤਲਬ ਜਮੀ ਕੰਮ ਖੜ ਗਿਆ ਸੀ, ਕੰਮ ਵਾਲੀ ਰੱਖ ਲਈ ਸੀ।
ਹਾਂਜੀ। ਹਾਂਜੀ। ਹਾਂਜੀ।
ਹਾਂਜੀ।
ਓਕੇ। ਮਤਲਬ ਉਸ ਤੋਂ ਬਾਅਦ ਜਦੋਂ ਤੁਸੀਂ ਵੀਡੀਓ ਦੇਖੀ, ਮਤਲਬ ਤੁਸੀਂ ਤਾਂ ਇਹ ਸੋਚ ਕੇ ਬਣਾਇਆ ਜਿੱਥੇ ਇੰਨੇ ਪੰਗੇ ਲੈਂਦੇ ਆ ਵੀ ਇਹ ਵੀ ਵਰਤ ਕੇ ਦੇਖ ਲਓ,
ਹਾਂਜੀ। ਸਾ ਹਾਂਜੀ, ਅਸੀਂ ਕਿਹਾ ਵੀ ਜਿੱਥੇ ਇੰਨੇ ਪੈਸੇ ਲੱਗੇ ਜਾਂਦੇ।
ਅਸੀਂ ਕਿਹਾ ਹੀ ਅਸੀਂ ਕਿਹਾ ਵੀ ਦੱਸੋ ਕਿੱਥੇ ਲਿਆਉਣਾ ਪੇਸ਼ੈਂਟ ਨੂੰ, ਉਹ ਕਹਿੰਦੇ ਵੀ ਪੇਸ਼ੈਂਟ ਨੂੰ ਲਿਆਉਣ ਦੀ ਜ਼ਰੂਰਤ ਨਹੀਂ, ਅਤੇ ਵੀ ਤੁਸੀਂ ਕਹੋਗੇ ਤਾਂ ਤੁਹਾਨੂੰ ਅੱਜ ਅਵੇਲੇਬਲ ਕਰਾ ਦਿਆਂਗੇ।
ਵੀ ਤਾਂ ਤੁਸੀਂ ਲੈ ਜਾਓ ਆ ਕੇ।
ਹਾਂਜੀ।
ਹਾਂਜੀ, ਵੀ ਅਸੀਂ ਕਿਹਾ ਜੀ ਚਲੋ ਤੁਸੀਂ ਬੰਦਾ ਭੇਜ ਦਿਓ, ਉਹਨਾਂ ਨੇ ਬੰਦਾ ਭੇਜਤਾ ਜੀ। ਅਸੀਂ ਪਹਿਲੇ ਪੰਜਾਹ ਦਿਨ ਵਰਤਿਆ ਸੀ, ਪਹਿਲੇ ਪੰਜਾਹ ਦਿਨਾਂ ਸਾਨੂੰ ਸੱਤਰ ਪਰਸੈਂਟ ਫਰਕ ਪੈ ਗਿਆ ਸੀ।
ਓਕੇ,
ਉਸ ਤੋਂ ਬਾਅਦ ਅਸੀਂ ਰੈਗੂਲਰ ਦੋ ਪੈਕ ਵਰਤ ਲਈ ਅਤੇ ਅੱਜ ਜਮ੍ਹਾਂ
ਉਹ ਆਪਦੀ ਖੁਸ਼ੀ ਨਾਲ ਵਰਤਦੇ ਆ।
ਆਪਦੀ ਖੁਸ਼ੀ ਨਾਲ।
ਹਾਂਜੀ।
ਮਤਲਬ ਪਹਿਲੇ ਪਹਿਲੇ ਬੈਗ 'ਚ ਰਿਜ਼ਲਟ ਆਇਆ,
ਹੁਣ ਵੀ ਅਸੀਂ ਪੀਂਦੇ ਪਏ। ਹਾਂਜੀ
ਹਾਂਜੀ, ਲੱਤਾਂ 'ਤੇ ਖੱਲੀਆਂ ਬਹੁਤ ਚੜ੍ਹਦੀਆਂ ਸੀਗੀਆਂ ਵੀ ਆ ਬਾਂਹ 'ਚ ਵੀ ਦਰਦ ਬਹੁਤ ਹੋਣਾ, ਵੀ ਰਾਤ
ਮਤਲਬ ਵੀਕਨੈਸ ਆ ਗਈ ਸੀ।
ਹਾਂਜੀ।
ਨੂੰ ਸਾਰੀ ਰਾਤ ਮੈਂ ਸੌਂ ਕੇ ਨਹੀਂ ਵੇਖਣਾ ਸੀਗਾ, ਜਦੋਂ ਮੌਸਮ ਬਦਲਦਾ ਉਦੋਂ ਵੀ ਡਰਿਪ ਲਵਾਉਣੀ ਪੈਂਦੀ ਸੀ।
ਭੈਣ ਜੀ ਓਕੇ। ਅੱਛਾ, ਜਦੋਂ ਮੌਸਮ ਬਦਲਦਾ ਫਿਰ ਤੁਹਾਨੂੰ ਟਰੀਟਮੈਂਟ ਲੈਣਾ ਪੈਂਦਾ, ਫਿਰ ਸੈੱਟ ਆਉਂਦੇ।
ਹਾਂਜੀ। ਹਾਂਜੀ।
ਜਿਵੇਂ ਤੁਸੀਂ ਇਹ ਇਹਨੂੰ ਛੱਡੇ ਨੂੰ ਕਿੰਨਾ ਟਾਈਮ ਹੋ ਗਿਆ ਬੋਡੀ ਸਰਵਿਸ ਨੂੰ?
ਅਸ- ਅਸੀਂ ਤਿੰਨ ਸਾਲ ਹੋ ਗਏ ਸੀ ਵਰਤੇ ਨੂੰ ਹੁਣ।
ਤਿੰਨ ਸਾਲਾਂ ਬਾਅਦ ਕੋਈ ਪ੍ਰੋਬਲਮ ਤਾਂ ਨਹੀਂ ਆਈ?
ਨਹੀਂ।
ਨਾ ਹੀ ਕੋਈ ਗੋਲੀ ਨਹੀਂ, ਅਸੀਂ ਡਾਕਟਰ ਦੇ ਨਹੀਂ ਗਏ। ਹੁਣ ਡਾਕਟਰ ਖੁਦ ਪੁੱਛਦਾ ਤੁਸੀਂ ਕਿੱਥੇ ਰਹਿਣ ਲੱਗ ਗਏ।
ਵੀ ਆਉਂਦੇ ਹੀ ਨਹੀਂ ਤੁਸੀਂ ਤਾਂ।
ਹਾਂਜੀ।
ਓਕੇ, ਮਤਲਬ ਵਧੀਆ ਵਧੀਆ ਡਾਕਟਰਾਂ ਤੋਂ ਟਰੀਟਮੈਂਟ ਕਰਾਇਆ ਤੁਸੀਂ ਨਾ
ਇਹ ਗਏ ਇੱਕ ਦਿਨ।
ਹਾਂਜੀ ਹਾਂਜੀ।
ਪੂਰਾ।
ਹਾਂਜੀ। ਹਾਂਜੀ।
ਆਦੇਸ਼ ਤਾਂ ਪੂਰਾ ਮੰਨਿਆ ਹੋਇਆ ਜੀ।
ਹਾਂਜੀ ਹਾਂ, ਬਿਲਕੁਲ, ਬਹੁਤ ਵਧੀਆ ਡਾਕਟਰ ਸਾਹਿਬ ਨੇ।
ਅਤੇ ਨਾਲੇ ਉਹ ਐਮ ਡੀ ਡਾਕਟਰ ਕੋਲ ਗਏ ਸੀਗੇ, ਉਹਨੇ ਵੀ ਚੱਕ ਕੇ ਟੈਨਸ਼ਨ ਦੀ ਦਵਾਈ ਮੜਤੀ, ਕਹਿੰਦਾ ਟੈਨਸ਼ਨ ਆ।
ਚਲੋ ਉਹਨਾਂ ਦਾ ਪੈਰਾਮੀਟਰ ਆਪਣਾ ਦੇਖਣ ਦਾ ਹੁੰਦਾ ਹਨਾ।
ਹਾਂਜੀ, ਨਾਲੇ ਪੇਟ ਵਾਲਾ ਸੀਗਾ ਜੀ।
ਓਕੇ।
ਹਾਂਜੀ, ਸਪੈਸ਼ਲਿਸਟ ਸੀਗਾ ਜੀ।
ਹਾਂਜੀ।
ਓਕੇ, ਜਿਵੇਂ ਹੁਣ ਮੰਨ ਲਓ ਤੁਸੀਂ ਅੱਜ ਬਿਲਕੁਲ ਓਕੇ ਹੋ ਬਾਈ, ਤਿੰਨ ਸਾਲ ਹੋ ਗਏ ਤੁਹਾਨੂੰ ਛੱਡੇ ਨੂੰ,
ਹਾਂਜੀ। ਹਾਂਜੀ।
ਹਾਂਜੀ,
ਤੁਸੀਂ ਵਰਤਿਆ, ਮੰਨ ਲਓ ਇੱਕ ਮਜਬੂਰੀ ਸੀ ਵਰਤਣਾ।
ਸਹੀ ਹੈ ਜੀ।
ਹਾਂਜੀ।
ਅੱਜ ਜੇ ਘਰ ਦੇ ਹਾਲਾਤ ਦੀ ਗੱਲ ਕਰੀਏ, ਅੱਜ ਕੋਈ ਦਵਾਈ ਨਹੀਂ ਖਾ ਰਹੇ ਤੁਸੀਂ, ਘਰ ਦੇ ਕੰਮ ਵਾਲੀ ਕਰਦੀ ਹੈ ਕਿ ਤੁਸੀਂ ਆਪ ਕਰਦੇ ਹੋ?
ਨਾ ਜੀ। ਸਭ ਨਾ, ਮੈਂ ਖੁਦ ਆਪ ਕਰਦੀ ਹਾਂ ਜੀ।
ਸਾਰਾ ਕੰਮ
ਜਿਹੜੀ ਵੀਕਨੈਸ ਸੀ ਤੁਹਾਨੂੰ ਹੁਣ
ਉਹ ਵੀ ਚੱਕੀ ਗਈ। ਅੱਗੇ ਸੁਬਾਹ ਉੱਠਿਆ ਨਹੀਂ ਜਾਂਦਾ ਸੀ, ਉਹ ਹੁਣ ਸੁਬਾਹ ਪੰਜ ਵਜੇ ਜਾਂ ਸਾਢੇ ਚਾਰ ਉੱਠ ਖੜੀਦਾ, ਗੁਰਦੁਆਰਾ ਸਾਹਿਬ ਜਾਈਦਾ ਜੀ।
ਸਾਰੇ ਕੰਮ ਸੰਭਾਲ ਰਹੇ ਹੋ। ਓਕੇ।
ਅੱਗੇ ਨਹਾਉਣ ਨੂੰ ਵੀ ਨਹੀਂ ਜੀਅ ਕਰਦਾ ਸੀਗਾ ਜੀ।
ਮਤਲਬ ਹਰ ਟਾਈਮ ਸੁਸਤੀ ਹੋ ਪਈ ਰਹਿੰਦੀ ਸੀ, ਅੱਜ ਬਿਲਕੁਲ ਓਕੇ ਆ, ਕੋਈ ਸੁਸਤੀ ਨਹੀਂ, ਕੋਈ ਕੁਛ ਨਹੀਂ, ਸਾਰੇ ਘਰ ਦੇ ਕੰਮ ਸੰਭਾਲਦੇ ਹੋ।
ਹਾਂਜੀ ਹਾਂਜੀ। ਹਾਂਜੀ। ਨਾ ਜੀ। ਹਾਂਜੀ।
ਔਰ ਵਜਨ ਤੁਸੀਂ ਕਹਿ ਰਹੇ ਸੀ ਬਹੁਤ ਘੱਟ ਆ, ਹੁਣ ਕਿੰਨਾ, ਹੁਣ ਸਹੀ ਹੋ ਗਿਆ ਬਾਈ?
ਹੁਣ ਸਤੱਤਰ ਸੀਗਾ ਜੀ।
ਸਹੀ ਹੋ ਗਿਆ ਜੀ।
ਓਕੇ, ਮਤਲਬ ਹਾਈਟ ਦੇ ਮੁਤਾਬਕ ਤੁਹਾਡਾ ਬਿਲਕੁਲ ਸਹੀ ਹੋ ਗਿਆ।
ਹਾਂਜੀ, ਪਹਿਲਾਂ ਵੱਧ ਗਿਆ ਸੀਗਾ, ਪਹਿਲਾਂ ਵੱਧ ਗਿਆ ਸੀਗਾ, ਹੁਣ ਮੈਂ ਕਿਹਾ ਘਟਾਉਣਾ। ਹਾਂ ਹਾਂਜੀ।
ਓਕੇ, ਸੈੱਟ ਕਰ ਲਿਆ ਤੁਸੀਂ ਨੇ। ਓਕੇ, ਤਾਂ ਦੋਸਤੋ ਜਦੋਂ ਬ- ਕੋਈ ਵੀ ਪਰਿਵਾਰ ਬੋਡੀ ਸਰਵਿਸ ਵਰਤਦਾ, ਉਹਦਾ ਮੇਰੇ ਖਿਆਲ 'ਚ ਉਹ ਜਿੰਨਾ ਮਰਜ਼ੀ ਉਹ ਜਦੋਂ ਖਾਂਦਾ ਉਹਨੂੰ ਭੁੱਖ ਲੱਗੀ ਹੋ ਜਾਂਦੀ ਹੈ ਹਨਾ, ਪਾਚਨ ਸਟਰੋਂਗ ਬਹੁਤ ਹੋ
ਹਾਂਜੀ।
ਹਾਂਜੀ,
ਜਾਂਦਾ,
ਹੁਣ
ਲੀਵਰ ਸੈੱਟ ਹੋਇਆ ਜੀ।
ਲੀਵਰ ਸੈੱਟ ਹੋ ਜਾਂਦਾ।
ਭੁੱਖ ਵੀ ਬਹੁਤ ਲੱਗਦੀ ਹੈ ਜੀ।
ਓਕੇ, ਹੁਣ ਤੁਸੀਂ ਆਪ ਕੰਟਰੋਲ ਕਰਦੇ ਹੋ।
ਹਾਂਜੀ।
ਓਕੇ, ਕਿੱਥੇ ਵੀਕਨੈਸ ਸੀ, ਕਿੱਥੇ ਸੈੱਟ ਹੋ ਗਿਆ।
ਹਾਂਜੀ, ਪਹਿਲਾਂ ਰੋਟੀ ਨੂੰ ਕਾਸੇ ਚੀਜ਼ ਨੂੰ।
ਤੇ ਲੱਖਾਂ ਹੀ ਪਰਿਵਾਰ ਤੁਹਾਡੀ ਵੀਡੀਓ ਦੇਖਣਗੇ, ਉਹਨਾਂ ਪਰਿਵਾਰਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ?
ਹਾਂਜੀ, ਆਪਾਂ ਤਾਂ ਇਹੀ ਕਹਿਣਾ ਜੀ, ਜਿੰਨਾ ਵੀ ਭੈਣ ਭਾਈ ਹੈਗੇ ਜੀ, ਕਿਸੇ ਨੂੰ ਬਿਮਾਰੀ ਹੈਗੀ ਜਾਂ ਨਹੀਂ ਹੈਗੀ, ਹਰ ਇੱਕ ਨੂੰ ਹੀ ਵਰਤਣਾ ਚਾਹੀਦਾ ਜੀ। ਇੱਦਾਂ ਸਫਾਈ 'ਤੇ ਕੰਮ ਆ ਜੀ। ਜਦੋਂ ਮੰਨ ਲਓ ਤੁਹਾਡੀ ਸਫਾਈ ਹੋ ਗਈ, ਆਪੇ ਸਹੀ ਹੋ ਜਾਓਗੇ। ਜਿਹੜਾ ਆਉਣ ਵਾਲੇ ਸਮੇਂ ਤੋਂ ਪਹਿਲਾਂ ਕੋਈ ਵੱਡੀਆਂ ਦਿੱਕਤਾਂ ਨਹੀਂ ਆਉਣੀਆਂ, ਜਿਹੜਾ ਪਹਿਲਾਂ ਵਰਤ ਲੂਗਾ ਜੀ। ਜਿਵੇਂ ਮਸ਼ੀਨਰੀ ਜੇ ਕਾਹੇ ਦੀ ਆਪਾਂ ਸਰਵਿਸ ਕਰਾਉਂਦੇ ਹਾਂ, ਇਹਦੀ ਵੀ ਸਾਲ ਬਾਅਦ ਸਰਵਿਸ ਕਰਾਉਣੀ ਜ਼ਰੂਰੀ ਹੈ ਜੀ।
ਬਿਲਕੁਲ ਭੈਣ ਜੀ, ਜਿਵੇਂ ਪੰਦਰਾਂ ਸਾਲਾਂ ਤੁਸੀਂ ਹੰਢਾਈਆਂ ਨੇ ਇਹ ਚੀਜ਼ਾਂ, ਥੋੜ੍ਹੀਆਂ ਨਹੀਂ ਹੁੰਦੀਆਂ ਪੰਦਰਾਂ ਸਾਲ, ਔਰ ਪੰਦਰਾਂ ਸਾਲਾਂ ਬਾਅਦ ਅੱਜ ਮੈਂ ਠੀਕ ਹੋ ਗਿਆ, ਅੱਜ ਤੁਹਾਨੂੰ ਕੀ ਲੱਗਦਾ ਆਪਦੇ ਆਪ ਨੂੰ?
ਹਾਂ, ਬਹੁਤ ਵਧੀਆ ਲੱਗਦਾ ਜੀ। ਮੇਰੀਆਂ ਹੁਣ ਉੱਦਾਂ ਇੰਜੈਕਸ਼ਨ ਲਵਾਉਣਾ ਸੀ, ਨਾੜ ਨਹੀਂ ਲੱਭੀ, ਨਾੜਾਂ ਮਰੀਆਂ ਪਈਆਂ ਜੀ।
ਓਕੇ,
ਬੋਤਲਾਂ ਲਵਾ ਲਵਾ ਕੇ, ਟੀਕੇ ਲਵਾ ਲਵਾ ਕੇ।
ਮਤਲਬ ਇਹ ਹਾਲਾਤ ਹੋਏ ਪਏ ਸੀ।
ਹਾਂਜੀ।
ਓਕੇ, ਮਤਲਬ ਹੁਣ ਤੁਸੀਂ ਬਿਲਕੁਲ ਓਕੇ ਹੋ, ਕੋਈ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਹੈਗੀ,
ਹਾਂਜੀ। ਨਾ ਹੀ ਕੋਈ ਨਹੀਂ, ਬੀ ਪੀ ਦੀ ਪੱਕੀ ਗੋਲੀ ਲੱਗ ਗਈ ਸੀ ਮੇਰੀ।
ਉਹ ਸਭ ਛੁੱਟ ਗਈਆਂ ਬੀ ਪੀ ਦੀਆਂ।
ਹਾਂਜੀ।
ਓਕੇ, ਹੁਣ ਬਿਲਕੁਲ ਓਕੇ।
ਹਾਂ ਹਾਂਜੀ।
ਮੁਬਾਰਕਾਂ ਭੈਣ ਜੀ ਬਹੁਤ ਬਹੁਤ, ਵੀਰ ਜੀ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
Thank you.
ਤਾਂ ਦੋਸਤੋ ਬੋਡੀ ਸਰਵਿਸ ਕੋਈ ਦਵਾਈ ਨਹੀਂ, ਸਫਾਈ ਆ, ਸਫਾਈ ਵਾਸਤੇ ਵਰਤਿਆ ਜਾਂਦਾ। ਔਰ ਤੁਸੀਂ ਵੀ।